ਲਾਇਆ ਜਾ
ਰਣਜੀਤ ਜੀ, ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਰੱਥ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਅ, ਮੈਨੂੰ ਢਾਉਣ ਦੀਆਂ, ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਰਿਹਾ। ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਹੈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ ਹੈ, ਬੰਦਾ ਫਾਈਟਰ ਹੋਣਾ ਚਾਹੀਦਾ ਹੈ। ਹਾਰਾਂ ਜਿੱਤਾਂ ਚੱਲਦੀਆਂ ਹੋਣੀਆਂ। ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ, ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਹੈ, ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ, ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ। ਕਈ ਵਾਰੀ ਮੈਂ ਦੇਖਿਆ ਕਿ ਲੋਕ ਅੱਠ ਅੱਠ ਵਾਰੀ ਜਿੱਤ ਗਏ, ਸੱਤ ਸੱਤ ਵਾਰੀ ਜਿੱਤ ਗਏ, ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਹੈ। ਅੱਠ ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ 'ਚ ਕੋਈ ਨਹੀਂ ਜਾਣਦਾ ਹੁੰਦਾ। ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬਖੂਬੀ ਨਾਲ amrita warring ਚੁਣਾਵ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕਿਉਰਿਓਸਿਟੀ ਸੀਗੀ ਕਿ gidderbaha ਦਾ ਨਤੀਜਾ ਕੀ ਆਏਗਾ। ਅ, ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ, ਉਹ ਦੋਵੇਂ ਉਮੀਦਵਾਰ ਪਹਿਲਾਂ ਚਾਰ ਪੰਜ ਇਲੈਕਸ਼ਨਾਂ ਲੜ ਚੁੱਕੇ ਆ, ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ, amrita warring ਦਾ ਪਹਿਲਾ ਇਲੈਕਸ਼ਨ ਸੀ। ਉਸ ਮੁਕਾਬਲੇ ਅਸੀਂ ਆਪਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹਾਂ, ਮਨ ਨੂੰ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ gidderbaha ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਇੱਥੋਂ ਤੱਕ ਪਹੁੰਚਾਉਣ ਵਾਲੇ gidderbaha ਦੇ ਲੋਕ ਹੈ। ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤਦੇ ਤਾਂ gidderbaha ਦੇ ਲਈ ਹੋਰ ਮਨ ਤੋੜ ਜੀ ਤੋੜਤ ਔਰ ਜੀ ਤੋੜ ਮਿਹਨਤ ਕਰਦੇ।
ਅਠਾਈ ਸਾਲ ਵਰਸਸ ਢਾਈ ਸਾਲ ਦਾ ਨਾਰਾ ਦੇ
ਲਾਇਆ ਜਾ।
ਰਣਜੀਤ ਜੀ, ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਰੱਥ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਅ, ਮੈਨੂੰ ਢਾਉਣ ਦੀਆਂ, ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਰਿਹਾ। ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਹੈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ ਹੈ, ਬੰਦਾ ਫਾਈਟਰ ਹੋਣਾ ਚਾਹੀਦਾ ਹੈ। ਹਾਰਾਂ ਜਿੱਤਾਂ ਚੱਲਦੀਆਂ ਹੋਣੀਆਂ। ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ, ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਹੈ, ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ, ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ। ਕਈ ਵਾਰੀ ਮੈਂ ਦੇਖਿਆ ਕਿ ਲੋਕ ਅੱਠ ਅੱਠ ਵਾਰੀ ਜਿੱਤ ਗਏ, ਸੱਤ ਸੱਤ ਵਾਰੀ ਜਿੱਤ ਗਏ, ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਹੈ। ਅੱਠ ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ 'ਚ ਕੋਈ ਨਹੀਂ ਜਾਣਦਾ ਹੁੰਦਾ। ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬਖੂਬੀ ਨਾਲ amrita warring ਚੁਣਾਵ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕਿਉਰਿਓਸਿਟੀ ਸੀਗੀ ਕਿ gidderbaha ਦਾ ਨਤੀਜਾ ਕੀ ਆਏਗਾ। ਅ, ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ, ਉਹ ਦੋਵੇਂ ਉਮੀਦਵਾਰ ਪਹਿਲਾਂ ਚਾਰ ਪੰਜ ਇਲੈਕਸ਼ਨਾਂ ਲੜ ਚੁੱਕੇ ਆ, ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ, amrita warring ਦਾ ਪਹਿਲਾ ਇਲੈਕਸ਼ਨ ਸੀ। ਉਸ ਮੁਕਾਬਲੇ ਅਸੀਂ ਆਪਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹਾਂ, ਮਨ ਨੂੰ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ gidderbaha ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਇੱਥੋਂ ਤੱਕ ਪਹੁੰਚਾਉਣ ਵਾਲੇ gidderbaha ਦੇ ਲੋਕ ਹੈ।
ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤਦੇ ਤਾਂ gidderbaha ਦੇ ਲਈ ਹੋਰ ਮਨ ਤੋੜ, ਜੀ ਤੋੜਤ ਔਰ ਜੀ ਤੋੜ ਮਿਹਨਤ ਕਰਦੇ।
ਅਠਾਈ ਸਾਲ ਵਰਸਸ ਢਾਈ ਸਾਲ ਦਾ ਨਾਰਾ ਦੇ।
ਰਣਜੀਤ ਜੀ, ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਰੱਥ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਢਾਉਣ ਦੀਆਂ, ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਰਿਹਾ। ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਹੈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ, ਬੰਦਾ ਫਾਈਟਰ ਹੋਣਾ ਚਾਹੀਦਾ। ਹਾਰਾਂ ਜਿੱਤਾਂ ਚੱਲਦੀਆਂ ਹੋਣੀਆਂ। ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ, ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਹੈ, ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ, ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ। ਕਈ ਵਾਰੀ ਮੈਂ ਦੇਖਿਆ ਕਿ ਲੋਕ ਅੱਠ ਅੱਠ ਵਾਰੀ ਜਿੱਤ ਗਏ, ਸੱਤ ਸੱਤ ਵਾਰੀ ਜਿੱਤ ਗਏ, ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਹੈ। ਅੱਠ ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ 'ਚ ਕੋਈ ਨਹੀਂ ਜਾਣਦਾ। ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬਖੂਬੀ ਨਾਲ amrita warring ਚੁਣਾਵ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕਿਉਰਿਓਸਿਟੀ ਸੀਗੀ ਕਿ gidderbaha ਦਾ ਨਤੀਜਾ ਕੀ ਆਏਗਾ। ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ, ਉਹ ਦੋਵੇਂ ਉਮੀਦਵਾਰ ਪਹਿਲਾਂ ਚਾਰ ਪੰਜ ਇਲੈਕਸ਼ਨਾਂ ਲੜ ਚੁੱਕੇ ਆ, ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ, amrita warring ਦਾ ਪਹਿਲਾ ਇਲੈਕਸ਼ਨ ਸੀ। ਉਸ ਮੁਕਾਬਲੇ ਅਸੀਂ ਆਪਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹਾਂ, ਮਨ ਨੂੰ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ gidderbaha ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਇੱਥੋਂ ਤੱਕ ਪਹੁੰਚਾਉਣ ਵਾਲੇ gidderbaha ਦੇ ਲੋਕ ਹੈ। ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤਦੇ ਤਾਂ gidderbaha ਦੇ ਲਈ ਹੋਰ ਮਨ ਤੋੜ, ਜੀ ਤੋੜਤ ਔਰ ਜੀ ਤੋੜ ਮਿਹਨਤ ਕਰਦੇ।
ਅਠਾਈ ਸਾਲ ਵਰਸਸ ਢਾਈ ਸਾਲ ਦਾ ਨਾਰਾ ਦੇ।